ਵਾਅਦਿਆਂ ਤੋਂ ਮੁੱਕਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ।
ਸੋ ਅੱਜ ਭਾਈ ਗੁਰਜੀਤ ਸਿੰਘ ਨੇ ਇਹਨਾਂ ਨੂੰ ਵੀ ਆਖਿਆ, ਭਾਈ ਤੂੰ ਤਿਆਰ ਹੋ ਜਾ, ਹੁਣ ਮੇਰੀ ਸ਼ਹੀਦੀ ਹੁੰਦੀ ਹੈ ਤੇ ਅੱਗੋਂ ਮੋਰਚਾ ਤੂੰ ਸਾਂਭਣਾ। ਸੋ ਭਾਈ ਗੁਰਦੀਪ ਸਿੰਘ ਵੀ ਤਿਆਰ ਨੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਅਸੀਂ ਖੁਦ ਹੈਰਾਨ ਆ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਵਾ ਉਹ ਆਪਣੇ ਕਹੇ ਹੋਏ ਬੋਲਾਂ ਤੋਂ ਪਾਸਾ ਵੱਟ ਗਏ ਨੇ। ਕਿਤੇ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਤੀਆਂ, ਕਿਤੇ ਘੁੰਗਰੂ ਤੇ ਕਿਤੇ ਉਹਨਾਂ ਦੇ ਗਲਾਂ ਦੇ ਪਟੇ ਪਵਾ ਤੇ ਬਲਦਾਂ ਦੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀਮਦ ਭਗਵਤ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹਨਾਂ ਦੀ ਇੱਜ਼ਤ ਮਾਣ ਦੇ ਵਾਸਤੇ ਜਿਹੜਾ ਕਾਨੂੰਨ ਲੈ ਕੇ ਆਉਣਾ ਸੀ, ਉਧਰ ਕੋਈ ਮੂੰਹ ਹੀ ਨਹੀਂ ਕਰ ਰਿਹਾ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਬੇਨਤੀ ਕਰਦਾ ਸਾਰੇ ਪੰਜਾਬ ਦੇ ਆਵਾਮ ਨੂੰ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਤਾਂ ਕੋਈ ਸਿੱਖ ਐਸਾ ਹੋਏਗਾ ਜਿਹੜਾ ਗੁਰੂ ਦੇ ਵਾਸਤੇ ਆਪਣੀ ਜਾਨ ਦਾਅ ਤੇ ਲਾ ਸਕੇ। ਸਿੱਖ ਧਰਮ ਵਾਲਾ ਵਿਦਵਾਨ ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਤਾਂ ਉਹ ਵਿਦਵਾਨ ਜਿਹੜਾ ਗੁਰੂ ਦੇ ਲੇਖੇ ਆਪਣੀ ਜਾਨ ਲਾਉਣ ਵਾਸਤੇ ਬੈਠਾ। ਗੱਲਾਂ ਬਾਤਾਂ ਤੇ ਬੜੇ ਵਿਦਵਾਨ ਬਣ ਜਾਂਦੇ ਨੇ, ਪਰ ਅਸਲੀ ਸੂਰਮਾ ਉਹੀ ਆ ਜਿਹੜਾ ਵਕਤ ਆਉਣ ਦੇ ਉੱਤੇ ਆਪਣੀ ਜਾਨ ਦੀ ਬਾਜੀ ਲਾ ਦਿੰਦਾ, ਤੇ ਭਾਈ ਗੁਰਜੀਤ ਸਿੰਘ ਲਾਈ ਬੈਠਾ। ਸੋ ਇਸ ਹਾਲਤ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਅਸੀਂ ਮਰਦਾ ਨਹੀਂ ਛੱਡ ਸਕਦੇ, ਅਸੀਂ ਵੀ ਉਹਦੇ ਨਾਲ ਮਰਾਂਗੇ। ਅਸੀਂ 11 ਸਿੰਘ ਸਿੰਘਣੀਆਂ ਜਿਹੜੇ ਆ ਸੋਮਵਾਰ ਸਵੇਰ ਤੋਂ ਅਸੀਂ ਵੀ ਅੰਨ ਜਲ ਛੱਡ ਕੇ ਇੱਥੇ ਬੈਠਾਂਗੇ। ਇਹ ਸਰਕਾਰ ਜ਼ਿੰਮੇਵਾਰ ਹੋਏਗੀ, ਜੋ ਇੱਕ ਅਰਥੀ ਚੁੱਕਣਾ ਚਾਹੁੰਦੀ ਤੇ ਨਾਲ 10 ਹੋਰ ਤਿਆਰ ਹੋਣਗੀਆਂ ਤੇ ਵਧਣਗੀਆਂ। ਦੇਖੋ ਜੀ, ਅਸੀਂ ਖੁਦ ਹੈਰਾਨ ਆ ਜਿਸ ਢੰਗ ਦੇ ਨਾਲ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਵਾ ਉਹ ਆਪਣੇ ਕਹੇ ਹੋਏ ਬੋਲਾਂ ਤੋਂ ਪਾਸਾ ਵੱਟ ਗਏ ਨੇ। ਉਹਨਾਂ ਨੇ ਖੁਦ ਹੀ ਜਿਹੜੀ ਸਾਡੇ ਨਾਲ ਹੀ ਸਾਡਾ ਹੀ ਡੈਲੀਗੇਸ਼ਨ ਗਿਆ ਸੀਗਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਦਾ, ਜਿਹਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ ਸੀ, ਪ੍ਰੈਸ ਕਾਨਫਰੰਸ ਕਹਿ ਲਓ ਪ੍ਰੈਸ ਨੋਟ ਜਾਰੀ ਕੀਤਾ ਸੀ, ਜਿਸ ਤੋਂ ਬਾਅਦ ਕਿ ਹਾਂ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ, ਜਲਦੀ ਸਖਤ ਸਜ਼ਾ ਦਾ ਕਾਨੂੰਨ ਲੈ ਕੇ ਆ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਇਹ ਦੱਸਿਆ ਗਿਆ ਕਿ 7 ਤਰੀਕ ਦੀ ਜਿਹੜੀ ਹੈਗੀ ਹੈ ਮੀਟਿੰਗ ਜਿਹੜੀ ਹੈ ਮੰਤਰੀਆਂ ਦੀ, ਮੰਤਰੀ ਮੰਡਲ ਦੀ ਮੀਟਿੰਗ, ਉਹਦੇ ਵਿੱਚ ਇਹਨੂੰ ਪ੍ਰਵਾਨਗੀ ਦਿੱਤੀ ਜਾਏਗੀ। 7 ਤਰੀਕ ਲੰਘ ਗਈ। ਜਦੋਂ 7 ਤਰੀਕ ਲੰਘੀ ਤਾਂ ਸਾਡੇ ਭਾਈ ਗੁਰਜੀਤ ਸਿੰਘ ਖਾਲਸਾ ਜਿਹੜੇ ਉਹ ਉਹਨਾਂ ਦੇ ਭਾਵਨਾਵਾਂ ਬਹੁਤ ਬੁਰੀ ਤਰ੍ਹਾਂ ਕੁਚਲੀਆਂ ਗਈਆਂ। 7 ਤਰੀਕ ਤੋਂ ਉਹਨਾਂ ਨੇ ਰਾਤ ਤੋਂ ਦਵਾਈ ਛੱਡ ਦਿੱਤੀ ਤੇ ਰੋਟੀ ਤਾਂ ਉਹਨਾਂ ਪਹਿਲਾਂ ਛੱਡੀ, ਲਿਕੁਇਡ ਡਾਈਟ ਤੇ ਚੱਲਦੇ ਪਏ ਨੇ।
ਅਸੀਂ ਵੀ ਬਹੁਤ ਇਸ ਗੱਲ ਤੋਂ ਲੈ ਕੇ ਪਰੇਸ਼ਾਨ ਆ, ਕਿਉਂਕਿ 7 ਤੋਂ ਬਾਅਦ ਫੇਰ ਕਹਿੰਦੇ ਸੀ 10 ਨੂੰ ਮੀਟਿੰਗ ਹੋਣੀ ਹੈ, 10 ਨੂੰ ਫੇਰ ਦੁਪਹਿਰੇ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਇਹਨੂੰ ਅਪਰੂਵਲ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਕਿਹਾ ਵੀ ਹਾਂ, ਅਸੀਂ ਕੱਲ ਨੂੰ ਲੈ ਕੇ ਆ ਰਹੇ ਨੇ। ਮਤਲਬ 10 ਤੋਂ ਬਾਅਦ, ਕਿਉਂਕਿ 10 ਨੂੰ ਜਿਹੜਾ ਹੈ ਉਹਨਾਂ ਨੇ ਕਿਹਾ ਵੀ ਅਸੀਂ ਸ਼ਰਧਾਂਜਲੀਆਂ ਹੀ ਦੇਣੀਆਂ ਨੇ ਅੱਜ, ਤੇ 11 ਨੂੰ ਅਸੀਂ ਲੈ ਕੇ ਆਵਾਂਗੇ। ਕੱਲ 11 ਵੀ ਲੰਘ ਗਈ, ਕਿਤੇ ਜ਼ਿਕਰ ਨਹੀਂ ਮਿਲਿਆ। ਕਿਤੇ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਤੀਆਂ, ਕਿਤੇ ਘੁੰਗਰੂ ਤੇ ਕਿਤੇ ਉਹਨਾਂ ਦੇ ਗਲਾਂ ਦੇ ਪਟੇ ਪਵਾਤੇ ਬਲਦਾਂ ਦੇ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀਮਦ ਭਗਵਤ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹਨਾਂ ਦੀ ਇੱਜ਼ਤ ਮਾਣ ਦੇ ਵਾਸਤੇ ਜਿਹੜਾ ਕਾਨੂੰਨ ਲੈ ਕੇ ਆਉਣਾ ਸੀ, ਉਧਰ ਕੋਈ ਮੂੰਹ ਹੀ ਨਹੀਂ ਕਰ ਰਿਹਾ। ਸੋ ਅਸੀਂ ਇਸ ਗੱਲ ਤੋਂ ਬਹੁਤ ਆਹਤ ਹਾਂ। ਇਸੇ ਵਾਸਤੇ ਅਸੀਂ ਮੀਡੀਆ ਨੂੰ ਇਹ ਕਾਲ ਦਿੱਤੀ ਹੈ, ਕਿਉਂਕਿ ਅਸੀਂ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਹੈ ਕਿ ਸੋਮਵਾਰ ਤੋਂ ਸਵੇਰ ਤੋਂ ਅਸੀਂ ਵੀ ਅੰਨ ਜਲ ਤਿਆਗ ਕਰਾਂਗੇ। 11 ਸਿੰਘ ਸਿੰਘਣੀਆਂ ਜਿਹੜੀਆਂ ਨੇ ਉਹ ਇਸ ਮੁਹਿੰਮ ਦੀ ਸ਼ੁਰੂਆਤ ਕਰਨਗੇ ਤੇ ਸਰਕਾਰ ਜੇ ਇਸ ਨੂੰ ਹੋਰ ਲਟਕਾਏਗੀ ਤੇ ਸਾਰੇ ਹੀ ਪਾਸੇ ਤੋਂ ਹੁਣ ਸਾਬਕਾ ਫੌਜੀ ਸਾਹਿਬਾਨ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ, ਉਹ ਵੀ ਕਹਿੰਦੇ ਨੇ ਅਸੀਂ ਇਸ ਦੇ ਵਿੱਚ ਸ਼ਾਮਲ ਹੋਵਾਂਗੇ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਬੇਨਤੀ ਕਰਦਾ ਸਾਰੇ ਪੰਜਾਬ ਦੇ ਆਵਾਮ ਨੂੰ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਤਾਂ ਕੋਈ ਸਿੱਖ ਐਸਾ ਹੋਏਗਾ ਜਿਹੜਾ ਗੁਰੂ ਦੇ ਵਾਸਤੇ ਆਪਣੀ ਜਾਨ ਦਾਅ ਤੇ ਲਾ ਸਕੇ।
ਇੱਕ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਬੁੱਧੀਜੀਵੀਆਂ ਦੀ ਰਾਏ ਲਿੱਤੀ ਜਾਵੇਗੀ, ਉਹ ਕਿਹੜੇ ਬੁੱਧੀਜੀਵੀ ਨੇ ਜੀ?
ਦੇਖੋ ਜੀ, ਇਹ ਪਤਾ ਨਹੀਂ ਹੁਣ ਕਿਹੜੇ ਬੁੱਧੀਜੀਵੀ ਉਹ ਭਾਲਦੇ ਨੇ। ਕੀ ਰਾਜੇਸ਼ਵਰਾਨੰਦ ਜੀ ਤੋਂ ਵੱਡਾ ਸਨਾਤਨ ਧਰਮ ਦਾ ਕੋਈ ਵਿਆਖਿਆਕਾਰ ਹੈ ਇਹਨਾਂ ਕੋਲ? ਇਹ ਜਿਹੜੀ ਮੀਟਿੰਗ ਹੋਈ ਸੀ ADGP Punjab DGP office ਦੇ ਵਿੱਚ 6th floor ਦੇ ਉੱਤੇ BOI ਦਾ ਹੈੱਡਕੁਆਰਟਰ ਹੈ, ਉੱਥੇ LK Yadav ਸਾਹਿਬ ਨੂੰ ਖੁਦ ਮੁੱਖ ਮੰਤਰੀ ਸਾਹਿਬ ਨੇ ਨੋਡਲ ਅਫਸਰ ਲਾਇਆ ਸੀਗਾ। ਜਿੱਦਣ ਸਾਡੀ ਮੀਟਿੰਗ ਹੋਈ ਕਿ ਤੁਸੀਂ ਇਸ ਮਸਲੇ ਨੂੰ ਲੈ ਕੇ ਚੱਲਣਾ ਹੈ, ਉੱਥੇ ਹੀ ਅਸੀਂ ਉਹਨੂੰ ਰੀਡਿਫਾਈਨ ਕੀਤਾ। ਜਿਹੜਾ 3/7 ਨੂੰ ਜਿਹੜੇ ਖਰੜੇ ਦੀ ਚਰਚਾ ਹੋ ਰਹੀ ਹੈ ਨਾ ਮੀਡੀਆ ਦੇ ਵਿੱਚ, ਉਹਦੇ ਚ ਆਹ ਗੱਲ ਹੈ, ਆਹ ਗੱਲ ਹੈ, ਉਹ ਮੇਰੇ ਫੋਨ ਦੇ ਵਿੱਚ ਵੀ ਪਿਆ। ਅਸੀਂ ਹੀ ਉਹਨੂੰ ਰੀਡਰਾਫਟ ਕੀਤਾ। ਪਹਿਲਾਂ ਵੀ ਸਾਡੇ ਜਿਹੜੇ ਐਡਵੋਕੇਟ ਸਾਹਿਬਾਨ ਸਨ, ਉਹਨਾਂ ਨੇ ਡਰਾਫਟ ਕੀਤਾ ਸੀਗਾ, ਉਹ ਦਿੱਤਾ ਉਹਨੂੰ, ਫਿਰ ਰੀਡਰਾਫਟ ਕਰਨ ਦੇ ਵਿੱਚ ਵੀ ਸਾਡੇ ਐਡਵੋਕੇਟ ਸਾਹਿਬਾਨ ਲੱਗੇ ਸੀਗੇ। ਸੋ ਬੜੀ ਹੈਰਾਨੀ ਦੀ ਗੱਲ ਹੈ ਕਿ ਹੋਰ ਕਿਹੜੇ ਚਾਹੀਦੇ। ਹੁਣ ਕੈਥੋਲਿਕ ਚਰਚ ਹੈ, ਕੈਥੋਲਿਕ ਚਰਚ ਜਲੰਧਰ, ਉਹਨਾਂ ਦੇ ਨੁਮਾਇੰਦੇ ਉਸ ਦਿਨ ਇੱਥੇ ਵੀ ਆਏ ਸੀਗੇ 25 ਤਰੀਕ ਨੂੰ। ਫਿਰ ਉੱਥੇ ਜਿਹੜੀ ਮੀਟਿੰਗ ਹੋਈ ਹੈ ਸਾਡੀ ADGP office, ਉੱਥੇ ਵੀ ਉਹ ਆਏ ਨੇ। ਤੀਸਰੀ ਧਿਰ ਸ਼ਾਹੀ ਇਮਾਮ ਸਾਹਿਬ ਪੰਜਾਬ ਵਾਲੇ ਇੱਥੇ ਵੀ ਆਏ। ਕਿੰਨੀ ਦ੍ਰਿੜਤਾ ਦੇ ਨਾਲ ਉਹਨਾਂ ਨੇ ਸਜ਼ਾ ਮੰਗੀ ਸੀ। ਉਹ ਤਾਂ ਕਹਿੰਦੇ ਸੀ ਕਿ ਚੌਂਕ 'ਚ ਖੜੇ ਕਰਕੇ ਗੋਲੀ ਮਾਰੋ ਐਸੇ ਦੁਸ਼ਟ ਨੂੰ। ਸੋ ਜਦੋਂ ਸਾਰੇ ਧਰਮਾਂ ਵਾਲੇ ਰਾਜੀ ਨੇ ਤੇ ਫਿਰ ਇਹਨਾਂ ਨੂੰ ਕਿਹੜਾ ਵਿਦਵਾਨ ਚਾਹੀਦਾ? ਇਹਨਾਂ ਤਿੰਨਾਂ ਤੋਂ ਵੱਡਾ ਵਿਦਵਾਨ ਕੋਈ ਹੈਗਾ ਤੁਹਾਡੇ ਕੋਲ ਦੂਜੇ ਧਰਮਾਂ ਦਾ ਤੇ ਸਾਨੂੰ ਦੱਸ ਦਿਓ। ਸਿੱਖ ਧਰਮ ਵਾਲਾ ਵਿਦਵਾਨ ਤਾਂ ਮੈਨੂੰ ਲੱਗਦਾ ਸਭ ਤੋਂ ਵੱਡਾ ਤਾਂ ਉਹ ਵਿਦਵਾਨ ਜਿਹੜਾ ਗੁਰੂ ਦੇ ਲੇਖੇ ਆਪਣੀ ਜਾਨ ਲਾਉਣ ਵਾਸਤੇ ਬੈਠਾ।
ਜਿਹੜਾ ਕੁਰਬਾਨੀ ਦੇਣ।
ਗੱਲਾਂ ਬਾਤਾਂ ਤੇ ਬੜੇ ਵਿਦਵਾਨ ਬਣ ਜਾਂਦੇ ਨੇ, ਪਰ ਅਸਲੀ ਸੂਰਮਾ ਉਹੀ ਆ ਜਿਹੜਾ ਵਕਤ ਆਉਣ ਦੇ ਉੱਤੇ ਆਪਣੀ ਜਾਨ ਦੀ ਬਾਜੀ ਲਾ ਦਿੰਦਾ, ਤੇ ਭਾਈ ਗੁਰਜੀਤ ਸਿੰਘ ਲਾਈ ਬੈਠਾ। ਸੋ ਮੈਂ ਸਮਝਦਾ ਮੁੱਖ
ਇਸ ਟਾਈਮ ਉੱਥੇ ਉੱਪਰ ਉਹਨਾਂ ਦੇ ਕਿੱਦਾਂ ਦੀ ਸਿਹਤ ਹੈ, ਕਿੱਦਾਂ ਦੇ ਹਾਲਾਤ ਨੇ ਜੀ?
ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ ਜੀ, ਬਹੁਤ ਹੀ ਨਾਜ਼ੁਕ ਹੈ। ਉਹ ਉੱਠ ਕੇ ਮਤਲਬ ਕਹਿ ਲਓ ਕਿ ਬਹਿਣ ਦੀ ਹਾਲਤ ਦੇ ਵਿੱਚ ਵੀ ਨਹੀਂ ਗਏ। ਕੱਲ ਤਾਂ ਸਾਰਾ ਦਿਨ ਬੇਹੋਸ਼ ਰਹੇ ਨੇ, ਪਰ ਮਸਲਾ ਹੁਣ ਇਹ ਬਣ ਗਿਆ ਵਾ ਕਿ ਉਹਨਾਂ ਦੇ ਖੂਨ ਚੋ ਰਿਹਾ, ਮੋਸ਼ਨ ਦੇ ਵਿੱਚੋਂ ਲਗਾਤਾਰ ਖੂਨ ਆ ਰਿਹਾ। ਖੂਨ ਹੈ ਕਿੰਨਾ ਕੁ ਸਰੀਰ ਦੇ ਵਿੱਚ, ਆਪਾਂ ਸਮਝ ਸਕਦੇ। ਜਿਹੜੇ 5 ਮਹੀਨੇ ਜਿਸ ਬੰਦੇ ਨੇ ਰੋਟੀ ਨਾ ਖਾਧੀ, ਉਹਦਾ ਖੂਨ ਬਣਿਆ ਕਿੰਨਾ ਕੁ ਹੋਊਗਾ?
ਸੋ ਕੀ ਬਣਨਾ ਸੀ ਤੇ ਕੀ ਉਹਦਾ ਹੁਣ ਜਿਹੜਾ ਨੁੱਚੜਦਾ ਪਿਆ। ਸੋ ਇਸ ਹਾਲਤ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਅਸੀਂ ਮਰਦਾ ਨਹੀਂ ਛੱਡ ਸਕਦੇ, ਅਸੀਂ ਵੀ ਉਹਦੇ ਨਾਲ ਮਰਾਂਗੇ। ਅਸੀਂ 11 ਸਿੰਘ ਸਿੰਘਣੀਆਂ ਜਿਹੜੇ ਆ ਸੋਮਵਾਰ ਸਵੇਰ ਤੋਂ ਅਸੀਂ ਵੀ ਅੰਨਜਲ ਛੱਡ ਕੇ ਇੱਥੇ ਬੈਠਾਂਗੇ। ਇਹ ਸਰਕਾਰ ਜ਼ਿੰਮੇਵਾਰ ਹੋਏਗੀ, ਜੋ ਇੱਕ ਅਰਥੀ ਚੁੱਕਣਾ ਚਾਹੁੰਦੀ ਤੇ ਨਾਲ 10 ਹੋਰ ਤਿਆਰ ਹੋਣਗੀਆਂ ਤੇ ਵਧਣਗੀਆਂ। ਮੈਂ ਫਿਰ ਦੁਬਾਰਾ ਅਪੀਲ ਕਰਦਾ ਕਿ ਕੋਈ ਇੱਕ ਇੱਕ ਮਰ ਜੀਵੜਾ ਹਰ ਜ਼ਿਲ੍ਹੇ ਦੇ ਵਿੱਚੋਂ ਆਏ, ਆਪਾਂ ਇੱਥੇ ਡਟ ਕੇ ਬੈਠੀਏ
ਇਹ ਜਿਹੜਾ ਸੋਮਵਾਰ ਤੋਂ ਤੁਸੀਂ ਸੰਘਰਸ਼ ਕਰਨ ਜਾ ਰਹੇ ਹੋ, ਇਹ ਮਿੱਥਿਆ ਕਿ ਅਣਮਿੱਥਿਆ ਜੀ?
ਜੀ। ਇਹ ਅਣਮਿੱਥਿਆ ਜੀ। ਹੁਣ ਜਿੰਨਾ ਚਿਰ ਪਾਸ ਨਹੀਂ, ਜਿੰਨਾ ਚਿਰ ਗਵਰਨਰ ਸਾਹਿਬ ਦੀ ਮੋਹਰ ਨਹੀਂ ਲੱਗਦੀ ਨਾ, ਓਨਾ ਚਿਰ ਇਦਾਂ ਹੀ ਚੱਲੂਗਾ।
ਜਿੰਨਾ ਚਿਰ ਪਾਸ ਨਹੀਂ ਕਰਦੇ।
ਕੱਲ ਡੀਐਸਪੀ ਸਾਹਿਬ ਆਏ ਸੀ ਤੇ ਐਸਡੀਐਮ ਸਾਹਿਬ ਆਏ ਸੀ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਆਸ਼ਵਾਸਨ ਕੁਝ ਨਹੀਂ, ਉਹ ਤਾਂ ਸਿਰਫ ਦੱਸਣ ਆਏ ਸੀ ਵੀ ਅਸੀਂ ਜਿਹੜੀ ਇੱਥੋਂ ਦੀ ਹਾਲਤ ਹੈ ਉੱਪਰ ਭੇਜ ਦਿੱਤੀ ਹੈ। ਹੁਣ ਦੁੱਖ ਤਾਂ ਇਸ ਗੱਲ ਦਾ ਨਾ ਵੀ ਉੱਪਰੋਂ ਜਵਾਬ ਹੀ ਨਹੀਂ ਆਇਆ, ਇਹਦਾ ਮਤਲਬ ਉਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਕਿ ਗੁਰਜੀਤ ਸਿੰਘ ਜਿੰਦਾ ਕਿ ਮਰ ਗਿਆ। ਇਹ ਤਾਂ ਫਿਰ ਉਹ ਉਡੀਕਣ ਡਏ ਵੀ ਕਦੋਂ ਗੁਰਜੀਤ ਸਿੰਘ ਮਰੇ ਤੇ ਕਦੋਂ ਅਸੀਂ ਆਈਏ।
ਉਹਨੇ ਫੋਨ ਕਰਕੇ ਦੱਸਤਾ ਵੀ ਤੇਰਾ ਦੂਜੇ ਨੰਬਰ ਤੋਂ ਤਿਆਰ ਹੋ ਜਾ। ਭਾਈ ਸਾਹਿਬ ਨੇ ਕਿਹਾ ਸੀ।
ਇਹ ਸਾਡੇ ਨਾਲ ਭਾਈ ਗੁਰਦੀਪ ਸਿੰਘ ਭੁੱਲਰ ਨੇ, ਇਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਹੋਇਆ ਵੀ ਜੇ ਭਾਈ ਗੁਰਜੀਤ ਸਿੰਘ ਸ਼ਹੀਦ ਹੁੰਦੇ ਨੇ ਤੇ ਦੂਜਾ ਨੰਬਰ ਇਹ ਇਹਨਾਂ ਨੇ ਬਹੁਤ ਪਹਿਲਾਂ, ਕਈ ਮਹੀਨੇ ਪਹਿਲਾਂ, ਮੇਰੇ ਖਿਆਲ ਮਾਰਚ ਮਹੀਨੇ ਦੀ ਗੱਲ ਹੈ, ਉਸ ਦਿਨ ਇਹਨਾਂ ਨੇ ਇੱਥੇ ਇਸੇ ਜਗ੍ਹਾ ਦੇ ਉੱਤੇ ਹੀ ਆਪਣੇ ਵੱਲੋਂ ਪੇਸ਼ ਹੋਏ ਸੀਗੇ। ਸੋ ਅੱਜ ਭਾਈ ਗੁਰਜੀਤ ਸਿੰਘ ਨੇ ਇਹਨਾਂ ਨੂੰ ਵੀ ਆਖਿਆ, ਭਾਈ ਤੂੰ ਤਿਆਰ ਹੋ ਜਾ, ਹੁਣ ਮੇਰੀ ਸ਼ਹੀਦੀ ਹੁੰਦੀ ਹੈ ਤੇ ਅੱਗੋਂ ਮੋਰਚਾ ਤੂੰ ਸਾਂਭਣਾ। ਸੋ ਭਾਈ ਗੁਰਦੀਪ ਸਿੰਘ ਵੀ ਤਿਆਰ ਨੇ ਤੇ ਹੋਰ ਸਿੰਘ ਸਿੰਘਣੀਆਂ, ਭਾਈ ਗੁਰਜੀਤ ਸਿੰਘ ਦੇ ਮਾਤਾ ਜੀ ਤੇ ਹੋਰ ਅਜੇ ਬੜੇ ਬੜੇ ਨੇ, ਅਜੇ ਅਸੀਂ ਸਾਰੇ ਨਾਂ ਅੱਜ ਨਹੀਂ ਅਨਾਉਂਸ ਕਰਨਾ ਚਾਹੁੰਦੇ। 11 ਸਿੰਘ ਘੱਟੋ ਘੱਟ ਜਿਹੜੇ ਨੇ ਇਸ ਮੋਰਚੇ ਤੇ ਬੈਠਣਗੇ ਤੇ ਸਰਕਾਰ ਜੇ ਸਾਡੀਆਂ ਜਾਨਾਂ ਹੀ ਲੈਣਾ ਚਾਹੁੰਦੀ ਹੈ, ਜੇ ਉਹਨਾਂ ਨੂੰ ਬਲੀ ਚਾਹੀਦੀ ਹੈ ਕਿ ਸਿੱਖਾਂ ਦੀ ਬਲੀ ਦੇ ਨਾਲ ਹੀ ਕਾਨੂੰਨ ਬਣਨਾ, ਤੇ ਅਸੀਂ ਬਲੀ ਦੇਣ ਵਾਸਤੇ ਤਿਆਰ ਹਾਂ ਜੀ।
ਬੋਲ।